ਆਧਾਰ ਕਾਰਡਾਂ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਹੁਣ ਦਸੰਬਰ 'ਚ ਵੱਡੇ ਬਦਲਾਅ ਹੋਣ ਜਾ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਤੁਹਾਡੇ Aadhaar Card ਤੇ ਇਕੱਲੀ ਫੋਟੋ ਤੇ ਇੱਕ ਕਿਊ ਆਰ ਕੋਡ ਹੀ ਮਿਲੇਗਾ। ਤਾਂ ਇਹ ਤਾਂ Aadhaar Card ਨੂੰ ਨਵੇਂ ਸਿਰੇ ਤੋਂ ਡਿਜ਼ਾਈਨ ਕਰਨ ਦੇ ਵਿਚਾਰ ਕਰ ਰਿਹਾ ਤੇ ਹੁਣ ਆਉਣ ਵਾਲੇ ਸਮੇਂ ਵਿੱਚ Aadhaar Card ਸਿਰਫ ਧਾਰਕ ਦੀ ਫੋਟੋ ਤੇ ਕਿਊ ਆਰ ਕੋਡ ਨਾਲ ਹੀ ਬਣਾਇਆ ਜਾਵੇਗਾ, ਜਿਸ ਵਿੱਚ ਕਾਰਡ ਦਾ ਆਧਾਰ ਨੰਬਰ, ਨਾ ਪਤਾ, ਨਾ ਜਨਮ ਤਰੀਕ ਤੇ ਹੋਰ ਬਾਇਓਮੈਟ੍ਰਿਕ ਜਾਣਕਾਰੀ ਨਹੀਂ ਦਿਖਾਈ ਦੇਵੇਗੀ। ਤਾਂ ਸਰਕਾਰ ਫੋਟੋ ਕਾਪੀ ਦੇ ਗਲਤ ਇਸਤੇਮਾਲ ਨੂੰ ਰੋਕਣ ਲਈ ਇਸ ਨਿਯਮ ਨੂੰ ਲਾਗੂ ਕਰਨ ਜਾ ਰਹੀ ਹੈ, ਜਿਸ ਦੀ ਦਸੰਬਰ ਤੋਂ ਸੰਭਾਵਨਾ ਕੀਤੀ ਜਾ ਰਹੀ ਹੈ। ਤਾਂ ਯੂ I D I ਨੇ ਦੇ ਸੀ ਈ ਓ ਭੁਵਨੇਸ਼ ਕੁਮਾਰ ਨੇ ਇਸ ਸੰਬੰਧੀ ਜਾਣਕਾਰੀ ਦਿੰਦੇ ਦੱਸਿਆ ਕਿ Aadhaar Card ਦੀ ਕਾਪੀ ਨਾਲ ਹੋਣ ਵਾਲੇ ਗਲਤ ਇਸਤੇਮਾਲ ਨੂੰ ਰੋਕਣ ਲਈ ਇੱਕ ਨਵਾਂ ਨਿਯਮ ਬਣਾ ਬਣਾਇਆ ਜਾ ਰਿਹਾ, ਜਿਸ ਮੁਤਾਬਿਕ ਹੁਣ Aadhaar Card ਦੀ ਜਾਣਕਾਰੀ ਇੱਕ ਦੂਸਰੇ ਦੂਜੇ ਵਿਅਕਤੀ, ਸੰਸਥਾ, ਦਫ਼ਤਰ ਜਾਂ ਕੰਪਨੀ ਕੋਲ ਨਹੀਂ ਜਾ ਸਕੇਗੀ। ਤਾਂ ਜ਼ਿਆਦਾਤਰ ਥਾਵਾਂ ਜਿਵੇਂ ਹੋਟਲ, ਟੈਲੀਕਾਮ ਸਿਮ ਵਾਲੇ, ਕਾਨਫਰੰਸ, ਸੈਮੀਨਾਰ Aadhaar Card ਦੀ ਫੋਟੋਕਾਪੀ ਦਾ ਗਲਤ ਇਸਤੇਮਾਲ ਕਰ ਲੈਂਦੇ ਨੇ, ਜਿਸ ਨੂੰ ਰੋਕਣ ਲਈ U I D A I ਦਸੰਬਰ ਦੋ ਹਜ਼ਾਰ ਪੱਚੀ ਤੋਂ ਨਵਾਂ ਲਾਗੂ ਕਰਨ ਲੱਗੇ ਹੈ ਤੇ ਯੋਜਨਾ ਬਣਾ ਰਹੀ ਹੈ। ਤਾਂ ਜਿਸ ਲਈ U I D I repeat ਜਿਸ ਨਾਲ U I D A I ਜਲਦ ਹੀ Aadhaar Card ਦਾ ਇੱਕ ਨਵਾਂ ਮੋਬਾਈਲ ਐਪ ਲਾਂਚ ਕਰਨ ਵਾਲਾ ਹੈ, ਜਿਸ ਵਿੱਚ ਐਪ ਆਧਾਰ ਧਾਰਕਾਂ ਨੂੰ ਫੋਟੋ ਬਿਨਾਂ ਤੋਂ ਡਿਜੀਟਲ ਪਛਾਣ ਸ਼ੇਅਰ ਕਰਨ ਦੀ ਸਹੂਲਤ ਮਿਲੇਗੀ, ਜਿਸ ਰਾਹੀਂ ਕੋਈ ਵੀ ਪੂਰੀ ਤਰ੍ਹਾਂ ਤੋਂ ਵੈਰੀਫਿਕੇਸ਼ਨ ਨਹੀਂ ਕਰ ਸਕਦਾ। ਤਾਂ ਇਸ ਨਵੇਂ ਐਪ ਪਛਾਣ ਨੂੰ ਡਿਜੀਟਲ ਸ਼ੇਅਰ ਕਰਨ ਦੀ ਪ੍ਰਕਿਰਿਆ ਨੂੰ ਜ਼ਿਆਦਾ ਸੁਰੱਖਿਅਤ, ਆਸਾਨ ਤੇ ਕਾਗਜ਼ ਰਹਿਤ ਬਣਾਇਆ ਜਾਵੇਗਾ। ਤਾਂ ਭਵਿੱਖ ਦੇ ਕਾਰਡ ਵਿੱਚ ਸਿਰਫ ਫੋਟੋ ਤੇ ਕਿਊ ਆਰ ਕੋਡ ਨੂੰ ਹੀ ਸ਼ਾਮਲ ਕੀਤਾ ਜਾਵੇਗਾ। ਇਸ ਵਿੱਚ ਨਾ ਹੀ ਨਾਂ ਪ੍ਰਿੰਟ ਕੀਤਾ ਜਾਵੇਗਾ ਤੇ ਨਾ ਹੀ ਆਧਾਰ ਗਿਣਤੀ ਦਿਖਾਈ ਦੇਵੇਗੀ। ਤਾਂ ਜ਼ਿਆਦਾਤਰ ਥਾਵਾਂ ਤੇ Aadhaar Card ਦੀ ਵਾਰ-ਵਾਰ ਕਾਪੀ ਕੀਤੀ ਜਾਂਦੀ ਹੈ, ਜਿਸ ਨਾਲ ਪਛਾਣ ਤੇ ਡਾਟੇ ਦਾ ਗਲਤ ਇਸਤੇਮਾਲ ਦੇਖਣ ਨੂੰ ਮਿਲਦਾ ਹੈ। ਅਜੇ ਕਿਊ ਆਰ ਕੋਡ ਆਧਾਰਿਤ ਵੈਰੀਫਿਕੇਸ਼ਨ ਸਿਸਟਮ ਨੇ ਡਿਜੀਟਲ ਤੌਰ ਵਿੱਚ ਪਛਾਣ ਨੂੰ ਜ਼ਿਆਦਾ ਸੁਰੱਖਿਅਤ ਬਣਾਇਆ ਹੈ ਤੇ ਕਾਰਡ ਦੇ ਘੱਟ ਗਿਣਤੀ ਹੋਣ ਨਾਲ ਪ੍ਰਿੰਟਡ ਡਾਕੂਮੈਂਟਸ ਜ਼ਿਆਦਾ ਸੁਰੱਖਿਆ ਰਹਿਣਗੇ। ਤਾਂ Aadhaar Card ਤੇ ਹੋਰ ਜਾਣਕਾਰੀ ਨਾਲ ਹੋਣ ਨਾਲ ਫਰਜ਼ੀ ਡਾਕੂਮੈਂਟ ਬਣਨ ਨੂੰ ਵੀ ਚੁਣੌਤੀ ਮਿਲ ਜਾਵੇਗੀ। Aadhaar Card ਵਿੱਚ ਕੀਤੇ ਜਾ ਰਹੇ ਇਹਨਾਂ ਬਦਲ ਬਦਲਾਵਾਂ ਨੂੰ ਮੁੱਖ ਉਦੇਸ਼ ਨਾਗਰਿਕਾਂ ਨੂੰ ਨਿੱਜਤਾ ਤੇ ਡਾਟਾ ਸੁਰੱਖਿਆ ਨੂੰ ਮਜ਼ਬੂਤ ਬਣਾਉਣਾ ਹੈ ਤੇ ਸਮੇਂ ਮੁਤਾਬਿਕ ਡਿਜੀਟਲ ਸੇਵਾਵਾਂ ਤੇ ਇਸਤੇਮਾਲ ਵਧਣ ਨਾਲ ਪਛਾਣ ਸੰਬੰਧ ਗਲਤ ਇਸਤੇਮਾਲ ਦੇ ਮਾਮਲੇ ਵੀ ਸਾਹਮਣੇ ਆਏ ਨੇ, ਜਿਸ ਨੂੰ ਦੇਖਦੇ ਹੋਏ U I D A I ਪਛਾਣ ਪ੍ਰਕਿਰਿਆ ਨੂੰ ਆਧੁਨਿਕ ਅਤੇ ਸੁਰੱਖਿਅਤ ਬਣਾਉਣਾ ਚਾਹੁੰਦਾ ਹੈ। ਇਸ ਨਵੇਂ ਕਿਊ ਆਰ ਕੋਡ ਆਧਾਰਿਤ ਪ੍ਰਣਾਲੀ ਨਾਲ ਸਿਰਫ ਪਛਾਣ ਨੂੰ ਤੇਜ਼ੀ ਮਿਲੇਗੀ, ਸਗੋਂ ਵਿਅਕਤੀਗਤ ਜਾਣਕਾਰੀ ਨੂੰ ਸਾਂਝਾ ਕਰਨ ਦੀ ਲੋੜ ਵੀ ਘੱਟ ਕਰ ਦਿੱਤੀ ਜਾਵੇਗੀ। ਇਸ ਨਾਲ ਲੋਕਾਂ ਨੂੰ ਆਪਣੇ ਡਾਟੇ ਨੂੰ ਜ਼ਿਆਦਾ ਕੰਟਰੋਲ ਮਿਲ ਸਕੇਗਾ ਤੇ ਪਛਾਣ ਦੀ ਸੁਰੱਖਿਆ ਦੇ ਨਾਲ ਨਾਲ ਡਿਜੀਟਲ ਲੈਣ ਦੇਣ ਵਿੱਚ ਵੀ ਚੰਗਾ ਮਾਹੌਲ ਬਣ ਸਕੇਗਾ। ਤਾਂ ਦੱਸ ਦਈਏ ਕਿ Aadhaar Card ਨੂੰ ਲੈ ਕੇ ਇਹ ਵੱਡੀ ਖਬਰ ਹੈ। ਤਾਂ ਹੁਣ ਦਸੰਬਰ ਦੇ ਲਾਸਟ 'ਚ ਇਹ ਵੱਡੇ ਬਦਲਾਅ ਹੋਣਗੇ। ਤਾਂ ਹੁਣ ਤੁਹਾਨੂੰ Aadhaar Card ਤੇ ਸਿਰਫ ਫੋਟੋ ਤੇ ਇੱਕ ਕਿਊ ਆਰ ਕਾਰਡ ਹੀ ਦਿਖੇਗਾ। ਆਧਾਰ ਕਾਰਡਾਂ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਹੁਣ ਦਸੰਬਰ 'ਚ ਵੱਡੇ ਬਦਲਾਅ ਹੋਣ ਜਾ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਤੁਹਾਡੇ Aadhaar Card ਤੇ ਇਕੱਲੀ ਫੋਟੋ ਤੇ ਇੱਕ ਕਿਊ ਆਰ ਕੋਡ ਹੀ ਮਿਲੇਗਾ। ਤਾਂ ਇਹ ਤਾਂ Aadhaar Card ਨੂੰ ਨਵੇਂ ਸਿਰੇ ਤੋਂ ਡਿਜ਼ਾਈਨ ਕਰਨ ਦੇ ਵਿਚਾਰ ਕਰ ਰਿਹਾ ਤੇ ਹੁਣ ਆਉਣ ਵਾਲੇ ਸਮੇਂ ਵਿੱਚ Aadhaar Card ਸਿਰਫ ਧਾਰਕ ਦੀ ਫੋਟੋ ਤੇ ਕਿਊ ਆਰ ਕੋਡ ਨਾਲ ਹੀ ਬਣਾਇਆ ਜਾਵੇਗਾ, ਜਿਸ ਵਿੱਚ ਕਾਰਡ ਦਾ ਆਧਾਰ ਨੰਬਰ, ਨਾ ਪਤਾ, ਨਾ ਜਨਮ ਤਰੀਕ ਤੇ ਹੋਰ ਬਾਇਓਮੈਟ੍ਰਿਕ ਜਾਣਕਾਰੀ ਨਹੀਂ ਦਿਖਾਈ ਦੇਵੇਗੀ। ਤਾਂ ਸਰਕਾਰ ਫੋਟੋ ਕਾਪੀ ਦੇ ਗਲਤ ਇਸਤੇਮਾਲ ਨੂੰ ਰੋਕਣ ਲਈ ਇਸ ਨਿਯਮ ਨੂੰ ਲਾਗੂ ਕਰਨ ਜਾ ਰਹੀ ਹੈ, ਜਿਸ ਦੀ ਦਸੰਬਰ ਤੋਂ ਸੰਭਾਵਨਾ ਕੀਤੀ ਜਾ ਰਹੀ ਹੈ। ਤਾਂ U I D A I ਨੇ ਦੇ ਸੀ ਈ ਓ ਭੁਵਨੇਸ਼ ਕੁਮਾਰ ਨੇ ਇਸ ਸੰਬੰਧੀ ਜਾਣਕਾਰੀ ਦਿੰਦੇ ਦੱਸਿਆ ਕਿ Aadhaar Card ਦੀ ਕਾਪੀ ਨਾਲ ਹੋਣ ਵਾਲੇ ਗਲਤ ਇਸਤੇਮਾਲ ਨੂੰ ਰੋਕਣ ਲਈ ਇੱਕ ਨਵਾਂ ਨਿਯਮ ਬਣਾ ਬਣਾਇਆ ਜਾ ਰਿਹਾ, ਜਿਸ ਮੁਤਾਬਿਕ ਹੁਣ Aadhaar Card ਦੀ ਜਾਣਕਾਰੀ ਇੱਕ ਦੂਸਰੇ ਦੂਜੇ ਵਿਅਕਤੀ, ਸੰਸਥਾ, ਦਫ਼ਤਰ ਜਾਂ ਕੰਪਨੀ ਕੋਲ ਨਹੀਂ ਜਾ ਸਕੇਗੀ। ਤਾਂ ਜ਼ਿਆਦਾਤਰ ਥਾਵਾਂ ਜਿਵੇਂ ਹੋਟਲ, ਟੈਲੀਕਾਮ ਸਿਮ ਵਾਲੇ, ਕਾਨਫਰੰਸ, ਸੈਮੀਨਾਰ Aadhaar Card ਦੀ ਫੋਟੋਕਾਪੀ ਦਾ ਗਲਤ ਇਸਤੇਮਾਲ ਕਰ ਲੈਂਦੇ ਨੇ, ਜਿਸ ਨੂੰ ਰੋਕਣ ਲਈ U I D A I ਦਸੰਬਰ ਦੋ ਹਜ਼ਾਰ ਪੱਚੀ ਤੋਂ ਨਵਾਂ ਲਾਗੂ ਕਰਨ ਲੱਗੇ ਹੈ ਤੇ ਯੋਜਨਾ ਬਣਾ ਰਹੀ ਹੈ। ਤਾਂ ਜਿਸ ਲਈ U I D I repeat ਜਿਸ ਨਾਲ U I D A I ਜਲਦ ਹੀ Aadhaar Card ਦਾ ਇੱਕ ਨਵਾਂ ਮੋਬਾਈਲ ਐਪ ਲਾਂਚ ਕਰਨ ਵਾਲਾ ਹੈ, ਜਿਸ ਵਿੱਚ ਐਪ ਆਧਾਰ ਧਾਰਕਾਂ ਨੂੰ ਫੋਟੋ ਬਿਨਾਂ ਤੋਂ ਡਿਜੀਟਲ ਪਛਾਣ ਸ਼ੇਅਰ ਕਰਨ ਦੀ ਸਹੂਲਤ ਮਿਲੇਗੀ, ਜਿਸ ਰਾਹੀਂ ਕੋਈ ਵੀ ਪੂਰੀ ਤਰ੍ਹਾਂ ਤੋਂ ਵੈਰੀਫਿਕੇਸ਼ਨ ਨਹੀਂ ਕਰ ਸਕਦਾ। ਤਾਂ ਇਸ ਨਵੇਂ ਐਪ ਪਛਾਣ ਨੂੰ ਡਿਜੀਟਲ ਸ਼ੇਅਰ ਕਰਨ ਦੀ ਪ੍ਰਕਿਰਿਆ ਨੂੰ ਜ਼ਿਆਦਾ ਸੁਰੱਖਿਅਤ, ਆਸਾਨ ਤੇ ਕਾਗਜ਼ ਰਹਿਤ ਬਣਾਇਆ ਜਾਵੇਗਾ। ਤਾਂ ਭਵਿੱਖ ਦੇ ਕਾਰਡ ਵਿੱਚ ਸਿਰਫ ਫੋਟੋ ਤੇ ਕਿਊ ਆਰ ਕੋਡ ਨੂੰ ਹੀ ਸ਼ਾਮਲ ਕੀਤਾ ਜਾਵੇਗਾ। ਇਸ ਵਿੱਚ ਨਾ ਹੀ ਨਾਂ ਪ੍ਰਿੰਟ ਕੀਤਾ ਜਾਵੇਗਾ ਤੇ ਨਾ ਹੀ ਆਧਾਰ ਗਿਣਤੀ ਦਿਖਾਈ ਦੇਵੇਗੀ। ਤਾਂ ਜ਼ਿਆਦਾਤਰ ਥਾਵਾਂ ਤੇ Aadhaar Card ਦੀ ਵਾਰ-ਵਾਰ ਕਾਪੀ ਕੀਤੀ ਜਾਂਦੀ ਹੈ, ਜਿਸ ਨਾਲ ਪਛਾਣ ਤੇ ਡਾਟੇ ਦਾ ਗਲਤ ਇਸਤੇਮਾਲ ਦੇਖਣ ਨੂੰ ਮਿਲਦਾ ਹੈ। ਅਜੇ ਕਿਊ ਆਰ ਕੋਡ ਆਧਾਰਿਤ ਵੈਰੀਫਿਕੇਸ਼ਨ ਸਿਸਟਮ ਨੇ ਡਿਜੀਟਲ ਤੌਰ ਵਿੱਚ ਪਛਾਣ ਨੂੰ ਜ਼ਿਆਦਾ ਸੁਰੱਖਿਅਤ ਬਣਾਇਆ ਹੈ ਤੇ ਕਾਰਡ ਦੇ ਘੱਟ ਗਿਣਤੀ ਹੋਣ ਨਾਲ ਪ੍ਰਿੰਟਡ ਡਾਕੂਮੈਂਟਸ ਜ਼ਿਆਦਾ ਸੁਰੱਖਿਆ ਰਹਿਣਗੇ। ਤਾਂ Aadhaar Card ਤੇ ਹੋਰ ਜਾਣਕਾਰੀ ਨਾਲ ਹੋਣ ਨਾਲ ਫਰਜ਼ੀ ਡਾਕੂਮੈਂਟ ਬਣਨ ਨੂੰ ਵੀ ਚੁਣੌਤੀ ਮਿਲ ਜਾਵੇਗੀ। Aadhaar Card ਵਿੱਚ ਕੀਤੇ ਜਾ ਰਹੇ ਇਹਨਾਂ ਬਦਲ ਬਦਲਾਵਾਂ ਨੂੰ ਮੁੱਖ ਉਦੇਸ਼ ਨਾਗਰਿਕਾਂ ਨੂੰ ਨਿੱਜਤਾ ਤੇ ਡਾਟਾ ਸੁਰੱਖਿਆ ਨੂੰ ਮਜ਼ਬੂਤ ਬਣਾਉਣਾ ਹੈ ਤੇ ਸਮੇਂ ਮੁਤਾਬਿਕ ਡਿਜੀਟਲ ਸੇਵਾਵਾਂ ਤੇ ਇਸਤੇਮਾਲ ਵਧਣ ਨਾਲ ਪਛਾਣ ਸੰਬੰਧ ਗਲਤ ਇਸਤੇਮਾਲ ਦੇ ਮਾਮਲੇ ਵੀ ਸਾਹਮਣੇ ਆਏ ਨੇ, ਜਿਸ ਨੂੰ ਦੇਖਦੇ ਹੋਏ U I D A I ਪਛਾਣ ਪ੍ਰਕਿਰਿਆ ਨੂੰ ਆਧੁਨਿਕ ਅਤੇ ਸੁਰੱਖਿਅਤ ਬਣਾਉਣਾ ਚਾਹੁੰਦਾ ਹੈ। ਇਸ ਨਵੇਂ ਕਿਊ ਆਰ ਕੋਡ ਆਧਾਰਿਤ ਪ੍ਰਣਾਲੀ ਨਾਲ ਸਿਰਫ ਪਛਾਣ ਨੂੰ ਤੇਜ਼ੀ ਮਿਲੇਗੀ, ਸਗੋਂ ਵਿਅਕਤੀਗਤ ਜਾਣਕਾਰੀ ਨੂੰ ਸਾਂਝਾ ਕਰਨ ਦੀ ਲੋੜ ਵੀ ਘੱਟ ਕਰ ਦਿੱਤੀ ਜਾਵੇਗੀ। ਇਸ ਨਾਲ ਲੋਕਾਂ ਨੂੰ ਆਪਣੇ ਡਾਟੇ ਨੂੰ ਜ਼ਿਆਦਾ ਕੰਟਰੋਲ ਮਿਲ ਸਕੇਗਾ ਤੇ ਪਛਾਣ ਦੀ ਸੁਰੱਖਿਆ ਦੇ ਨਾਲ ਨਾਲ ਡਿਜੀਟਲ ਲੈਣ ਦੇਣ ਵਿੱਚ ਵੀ ਚੰਗਾ ਮਾਹੌਲ ਬਣ ਸਕੇਗਾ। ਤਾਂ ਦੱਸ ਦਈਏ ਕਿ Aadhaar Card ਨੂੰ ਲੈ ਕੇ ਇਹ ਵੱਡੀ ਖਬਰ ਹੈ। ਤਾਂ ਹੁਣ ਦਸੰਬਰ ਦੇ ਲਾਸਟ 'ਚ ਇਹ ਵੱਡੇ ਬਦਲਾਅ ਹੋਣਗੇ। ਤਾਂ ਹੁਣ ਤੁਹਾਨੂੰ Aadhaar Card ਤੇ ਸਿਰਫ ਫੋਟੋ ਤੇ ਇੱਕ ਕਿਊ ਆਰ ਕਾਰਡ ਹੀ ਦਿਖੇਗਾ।